ਦੋਸਤੋ, ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਪਿੰਡ ਤੁੰਗਾਂ ਦੀਆਂ ਨੇ। ਬੀਤੇ ਕੱਲ ਜੋ ਪ੍ਰਸ਼ਾਸਨ ਪਿੰਡ ਤੁੰਗਾਂ ਦੇ ਵਿੱਚ ਪਹੁੰਚਿਆ ਸੀ ਔਰ ਨਿਸ਼ਾਨਦੇਹੀ ਕਰਨ ਦੇ ਲਈ ਨਜਾਇਜ਼ ਕਬਜ਼ਿਆਂ ਦਾ ਮਾਮਲਾ ਜੋ ਪਿੰਡ ਤੁੰਗਾਂ ਦਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਬੀਤੇ ਕੱਲ ਪ੍ਰਸ਼ਾਸਨ ਪਿੰਡ ਤੁੰਗਾਂ ਵਿੱਚ ਕਾਫੀ ਅਮਲਾ ਫੈਲਾ ਲੈ ਕੇ ਆਪਣੇ ਲਾਮ ਲਸ਼ਕਰ ਦੇ ਨਾਲ ਪਹੁੰਚਿਆ ਸੀ। ਪਰ ਜਿਹੜਾ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਔਰ ਮਜ਼ਦੂਰ ਜਥੇਬੰਦੀਆਂ ਦੇ ਵਿਰੋਧ ਦੇ ਕਾਰਨ ਜਿਹੜਾ ਇੱਕ ਵਾਰ ਫਿਰ ਇਹ ਜਿਹੜਾ ਮਾਮਲਾ ਹੈ ਟਲ ਗਿਆ ਹੈ। ਕਾਫੀ ਸੂਝ-ਬੂਝ ਦੇ ਨਾਲ ਜਿਹੜਾ ਅਫਸਰਾਂ ਨੇ ਫੈਸਲਾ ਲਿਆ ਔਰ ਜ਼ਿੰਮੇਵਾਰ ਕਿਸਾਨ ਜਥੇਬੰਦੀਆਂ ਦੇ ਦੋਵੇਂ ਹੀ ਕਿਸਾਨ ਮੋਰਚਿਆਂ ਦੇ ਆਗੂਆਂ ਨੇ ਜਿਹੜਾ ਬਹੁਤ ਹੀ ਸੂਝ-ਬੂਝ ਦੇ ਨਾਲ ਫੈਸਲਾ ਲੈ ਕੇ ਜਿਹੜਾ ਮਾਹੌਲ ਹੈ ਉਸ ਨੂੰ ਸ਼ਾਂਤ ਕੀਤਾ ਹੈ। ਤੇ ਕਾਫੀ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਕਿ ਉਸ ਬਾਰੇ ਵੀਡੀਓ ਜ਼ਰੂਰ ਪਾਈ ਜਾਵੇ, ਤੇ ਭਾਵੇਂ ਦੇਰੀ ਨਾਲ ਪਾ ਰਹੇ ਹਾਂ, ਮਾਫੀ ਚਾਹੁੰਦੇ ਹਾਂ ਕਿਉਂਕਿ ਕੱਲ੍ਹ ਤੋਂ ਹੀ ਇਸ ਮਾਮਲੇ ਨੂੰ ਲੈ ਕੇ ਅਸੀਂ ਕਾਫੀ ਬਿਜੀ ਸੀ। ਸਾਥੀਓ, ਜਿਹੜਾ ਮਸਲਾ ਹੈ ਇੱਕ ਵਾਰ ਟਲ ਗਿਆ ਤੇ ਕੋਈ ਘਬਰਾਉਣ ਦੀ, ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਕੁਛ ਪਿੰਡ ਦੇ ਕਾਫੀ ਲੋਕ ਜਿਹੜੇ ਇਸ ਗੱਲ ਨੂੰ ਲੈ ਕੇ ਚਿੰਤਤ ਸੀ ਕਿ ਜਿਹੜਾ ਮਾਹੌਲ ਹੈ ਪਿੰਡ ਦਾ ਕਾਫੀ ਖਰਾਬ ਹੋ ਰਿਹਾ ਹੈ, ਜਿਹਦੇ ਕਾਰਨ ਪਿੰਡ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ। ਇਸ ਗੱਲ ਨੂੰ ਲੈ ਕੇ ਕਾਫੀ ਜਿਹੜਾ ਪਿੰਡ ਦੇ ਵਿੱਚ ਲੋਕ ਸੀ, ਕੁਛ ਸਾਡੀਆਂ ਮਾਵਾਂ ਭੈਣਾਂ ਕਾਫੀ ਚਿੰਤਤ ਸੀ, ਪਰ ਜਿਹੜਾ ਮਾਹੌਲ ਹੈ ਇੱਕ ਵਾਰ ਫਿਰ ਜਿਹੜਾ ਸ਼ਾਂਤ ਹੋ ਗਿਆ ਤੇ ਜ਼ਿੰਮੇਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਪਹੁੰਚ ਕੇ ਜਿਹੜਾ ਮੌਕੇ ਤੇ ਜਿਹੜਾ ਇਸ ਤਣਾਅਪੂਰਨ ਮਾਹੌਲ ਨੂੰ ਜਿਹੜਾ ਕਾਬੂ ਕੀਤਾ ਔਰ ਜਿਹੜਾ ਦੋਵੇਂ ਧਿਰਾਂ ਨੂੰ ਬਹੁਤ ਹੀ ਸੂਝ-ਬੂਝ ਦੇ ਨਾਲ ਬਿਠਾ ਕੇ ਜਿਹੜੀ ਗੱਲਬਾਤ ਹੈ ਉਸ ਨਾਲ ਗੱਲਬਾਤ ਦੇ ਨਾਲ ਮਸਲੇ ਨੂੰ ਨਿਬੇੜਨ ਦੀ ਵੀ ਜਿਹੜੀ ਹੈ ਉਹਨਾਂ ਨੇ ਵਿਸ਼ਵਾਸ ਹੈ ਦਿਵਾਇਆ। ਸੋ ਤੇ ਇੱਕ ਵਾਰ ਤਾਂ ਜਦੋਂ ਤਹਿਸੀਲਦਾਰ ਸਾਹਿਬ ਨੇ ਇਸ ਗੱਲ ਦੇ ਲਈ ਸਾਫ਼ ਇਨਕਾਰ ਕਰ ਦਿੱਤਾ ਸੀ ਔਰ ਕਹਿ ਦਿੱਤਾ ਸੀ ਕਿ ਹਰ ਹਾਲ ਦੇ ਵਿੱਚ ਜਿਹੜੀ ਨਿਸ਼ਾਨਦੇਹੀ ਆ ਉਹ ਹੋਣੀ ਹੈ, ਤੇ ਤਾਂ ਇਸ 'ਤੇ ਜਥੇਬੰਦੀਆਂ ਨੇ ਵੀ ਸਟੈਂਡ ਲੈ ਲਿਆ ਸੀ ਕਿ ਅਗਰ ਤੁਸੀਂ ਨਿਸ਼ਾਨਦੇਹੀ ਕਰੋਗੇ ਤਾਂ ਜਥੇਬੰਦੀਆਂ ਇਸ ਦਾ ਡਟਵਾਂ ਵਿਰੋਧ ਕਰਨਗੀਆਂ ਔਰ ਜਿੱਥੇ ਵੀ ਕਿਤੇ ਉਹਨਾਂ ਨੇ ਮਸ਼ੀਨ ਲਾ ਕੇ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲ ਕਿਸਾਨ ਜਥੇਬੰਦੀਆਂ ਨੇ ਆਪਣਾ ਮਾਰਚ ਸ਼ੁਰੂ ਕੀਤਾ ਤੇ ਜਿਸ ਤੋਂ ਬਾਅਦ ਜਿਹੜੇ ਹਾਲਾਤ ਨੇ ਕਾਫੀ ਤਣਾਅਪੂਰਨ ਬਣ ਗਏ ਸੀ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਪਿੰਡ ਤੁੰਗਾਂ ਦੇ ਵਿੱਚ ਵਾਪਰ ਸਕਦੀ ਸੀ। ਪਰ ਤੁਰੰਤ ਜ਼ਿੰਮੇਵਾਰ ਅਧਿਕਾਰੀਆਂ ਨੇ ਜਿਹੜਾ ਖਾਸ ਕਰ ਪੁਲਿਸ ਪ੍ਰਸ਼ਾਸਨ ਨੇ ਆਪਣੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ। ਡੀਐਸਪੀ ਸਾਹਿਬ ਖੁਦ ਪਿੰਡ ਤੁੰਗਾਂ ਵਿੱਚ ਪਹੁੰਚੇ ਔਰ ਡੀਐਸਪੀ ਸਾਹਿਬ ਨੇ ਜਿਹੜਾ ਐਸਡੀਐਮ ਸਾਹਿਬ ਨਾਲ ਰਾਬਤਾ ਕੀਤਾ। ਐਸਡੀਐਮ ਸਾਹਿਬ ਵੀ ਬਹੁਤ ਜਲਦੀ ਪਿੰਡ ਤੁੰਗਾਂ ਦੇ ਵਿੱਚ ਆਏ ਔਰ ਉਹਨਾਂ ਨੇ ਆ ਕੇ ਤੁਰੰਤ ਜਿਹੜੇ ਮੌਕੇ ਨੂੰ ਦੇਖਦਿਆਂ, ਮੌਕੇ ਦੇ ਹਾਲਾਤਾਂ ਨੂੰ ਭਾਂਪਦਿਆਂ ਤੇ ਬਹੁਤ ਹੀ ਸੂਝ-ਬੂਝ ਦੇ ਨਾਲ ਜਿਹੜਾ ਤੁਰੰਤ ਫੈਸਲਾ ਲਿਆ ਔਰ ਜਿਹੜੀ ਨਿਸ਼ਾਨਦੇਹੀ ਉਹਨੂੰ ਤੁਰੰਤ ਬੰਦ ਕਰਵਾ ਦਿੱਤਾ ਗਿਆ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਔਰ ਜਿਹੜਾ ਮੀਟਿੰਗ ਵੀ ਦਿੱਤੀ ਉਹਨਾਂ ਨੇ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਜੋ ਕਿ ਅੱਜ ਮਤਲਬ ਮੀਟਿੰਗ ਹੋਈ ਹੈ। ਤੇ ਜਿਸ ਤੋਂ ਬਾਅਦ ਜਿਹੜਾ ਮਾਹੌਲ ਹੈ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਇਹ ਮਾਮਲਾ ਤੀ ਟਲ ਗਿਆ।
ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਇਹਦਾ ਜਿੰਨਾ ਕੁ ਵਿਚਾਰੇ ਖਾ ਲੈਂਦੇ ਆ, ਬਸ ਕਮਾ ਲੈਂਦੇ ਆ, ਖਾ ਲੈਂਦੇ ਆ। ਇਹ
ਨਹੀਂ ਪ੍ਰਧਾਨ ਜੀ, ਪਤਾ ਕੀ ਹੈ, ਦੇਖੋ ਸਹੀ ਗੱਲ ਕਰੋ, ਗਰੀਬ ਬੰਦੇ ਦਾ ਕੋਈ ਗੱਲ ਨਹੀਂ ਸਹੀ ਨਹੀਂ ਗਰੀਬ ਬੰਦੇ।
ਹੈ ਜੀ।
ਸੇਵਾ ਸਿੰਘ ਮਿਸਤਰੀ।
ਚਲੋ ਮੰਨ ਲੈ ਸਰਪੰਚ, ਇੱਕ ਮਿੰਟ ਮੇਰੀ ਗੱਲ ਸੁਣ।
ਉਹਦਾ ਤਾਂ ਨਾਂ ਹੈ ਨਹੀਂ।
ਹੈਗਾ ਸਰਪੰਚ, ਚਲੋ ਇਹ ਨਾ ਗੱਲ ਕਰੇ।
ਉਹਦਾ ਬਾੜੇ ਵਾਲਾ ਉਹ ਪਤਵਾੜੇ ਨੇ।
ਜ਼ਿਮੀਂਦਾਰ ਦਾ ਬੁਲਾ ਤੁਹਾਨੂੰ ਬੁਲਾ ਕੇ ਦਿਖਾਵਾਂ ਜੀ, ਜਿਹੜੇ ਜ਼ਿਮੀਂਦਾਰ ਦਾ ਆਇਆ ਉਹਦੇ ਹਾਲਾਤ ਦਿਖਾਉਣਾ। ਦੇਖੋ, ਉਹਦੇ ਕੋਲ 3 3.5 ਕਿੱਲੇ ਪੈਲੀ ਹੈ, ਉਹਦਾ ਸਿਹਤ ਵੀ ਦਿਖਾ ਦੇਣਾ, ਉਹਦਾ ਰਿਕਾਰਡ ਵੀ ਚੱਕ ਕੇ ਦੇਖ ਲੈ ਵੀ ਕਿੰਨਾ ਕਰਜ਼ਈ ਹੈ ਜੀ, ਔਰ ਉਹਦੇ ਘਰ ਦੇ ਹਾਲਾਤ ਕੀ ਨੇ, ਕੀ ਹੈ ਉਹਦੇ ਘਰ ਦੇ ਵਿੱਚ। ਜ਼ਮੀਨ ਹੈਗੀ ਉਹਦੇ ਕੋਲ 4 ਕਿੱਲੇ, ਔਰ ਉਹਦੇ ਘਰ ਦੇ ਹਾਲਾਤ ਵੀ ਦਿਖਾਵਾਂਗੇ, ਉਹ ਬੰਦਾ ਵੀ ਦਿਖਾਵਾਂਗੇ।
ਚਲੋ ਮੁਆਵਜ਼ਾ ਪਾ ਦਿਓ ਜੀ।
ਜੇ ਰੁਕਦੀ।